ਜੀ ਦੇਖੋ, ਪੇਟੀ 'ਚ ਪਾਣੀ ਵੜ ਗਿਆ, ਕੱਪੜੇ ਵੀ ਨਹੀਂ ਪਾਉਣ ਨੂੰ ਹੈ, ਬਿਸਤਰੇ ਉਸਤਰੇ ਸਾਰੇ ਗਿੱਲੇ ਹੋਏ ਪੜੇ।
ਦੇਖ ਲਓ ਕਿਹੜੇ ਕੱਪੜੇ ਪਾਏ ਨੇ, ਇੱਕ ਅੱਧਾ ਜੋੜਾ ਵੀ ਨਹੀਂ ਹੈਗਾ, ਸਾਰਾ ਢੇਰ ਲੱਗੇ ਪਏ ਉੱਧਰ।
ਤਿੰਨ ਤੋਂ ਚਾਰ ਦਿਨ ਹੀ।
ਤੇ ਖਾਣ ਪੀਣ ਲਈ ਕੁਛ ਆਇਆ? ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਰਵਿੰਦਰ ਸਿੰਘ ਪੰਜੇਟਾ। ਅੱਜ ਮੈਂ ਆਪਣੇ ਜ਼ਿਲ੍ਹੇ ਪਟਿਆਲੇ ਦੇ ਵਿੱਚ ਮੌਜੂਦ ਹਾਂ। ਦੱਸਦੀਏ ਕਿ ਲਗਾਤਾਰ ਤਿੰਨ ਦਿਨ ਤੋਂ ਹੋ ਰਹੀ ਬਰਸਾਤ ਨੇ ਇੱਥੇ ਜੋ ਦਖਲ ਕੀਤਾ, ਤੁਸੀਂ ਦੇਖ ਸਕਦੇ ਹੋ ਕਿ ਜ਼ਿਲ੍ਹੇ ਪਟਿਆਲੇ ਦੇ ਕਈ ਐਸੇ ਇਲਾਕੇ ਨੇ ਤੇ ਜੋ ਪਿੰਡ ਨੇ ਜੋ ਬੁਰੀ ਤਰ੍ਹਾਂ ਡੁੱਬੇ ਨੇ। ਅੱਜ ਅਸੀਂ ਗੱਲ ਕਰਦੇ ਹਾਂ ਛੋਟੀ ਅਰਾਈ ਮਾਜਰਾ, ਜੋ ਕਿ ਇਹ ਜ਼ਿਲ੍ਹੇ ਪਟਿਆਲੇ ਦੇ ਅਧੀਨ ਆਉਂਦਾ। ਇੱਥੇ ਹੁਣੀ ਸਵੇਰੇ ਹੀ, ਮਤਲਬ ਕਿ ਕੱਲ ਰਾਤੀ ਪਾਣੀ ਘਟ ਚੁੱਕਾ ਸੀ। ਜੋ ਇੱਥੇ ਦੇ ਲੋਕ ਨੇ, ਜੋ ਵਾਸੀ ਨੇ, ਉਹ ਆਪਣੇ ਘਰਾਂ 'ਚ ਵਾਪਸ ਆ ਚੁੱਕੇ ਨੇ, ਪਰੰਤੂ ਇਹਨਾਂ ਨੂੰ ਅੱਜ ਜਿਹੜੀ ਪਰੇਸ਼ਾਨੀ ਆ ਰਹੀ ਹੈ, ਸਭ ਤੋਂ ਵੱਡੀ ਪਰੇਸ਼ਾਨੀ ਨਹਾਉਣ ਲਈ ਪਾਣੀ ਦੀ ਤੇ ਪੀਣ ਲਈ ਪਾਣੀ ਦੀ ਆ ਰਹੀ ਆ। ਤੇ ਪ੍ਰਸ਼ਾਸਨ ਤੋਂ, ਜੋ ਪਟਿਆਲਾ ਪ੍ਰਸ਼ਾਸਨ ਦਾ, ਉਹ ਇੱਕ ਵਾਰ-ਵਾਰ ਇੱਕ ਗੱਲ ਦਾ ਦਾਅਵਾ ਕਰਦਾ ਕਿ ਹਰ ਇੱਕ ਪੰਜਾਬ ਪਟਿਆਲੇ ਦੇ ਨਾਗਰਿਕ ਨੂੰ ਅ, ਖਾਣ ਲਈ ਵਸਤੂ ਤੇ ਪੀਣ ਲਈ ਪਾਣੀ ਦਿੱਤਾ ਜਾਵੇਗਾ, ਪਰੰਤੂ ਇਹਨਾਂ ਦੇ ਜੋ ਲੋਕਾਂ ਦੇ ਹਾਲਾਤ ਨੇ, ਤੁਹਾਨੂੰ ਦਿਖਾਉਂਦੇ ਆ ਕਿ ਕੀ ਹਾਲਾਤ ਨੇ। ਪਾਣੀ ਦੇ ਜੋ ਹਾਲਾਤ ਕੀਤੀ ਕੀਤੀ ਆ, ਪਰੰਤੂ ਅੱਜ ਇੱਕ ਨਰਕ ਦੀ ਜ਼ਿੰਦਗੀ ਕੱਟਣ ਲਈ ਮਜਬੂਰ ਹੋਏ ਨੇ। ਉੱਤੋਂ ਬਿਜਲੀ ਵੀ ਨਹੀਂ ਹੈਗੀ, ਬਿਜਲੀ ਬੰਦ ਪਈ ਆ। ਤੁਹਾਨੂੰ ਮਿਲਾਉਂਦੇ ਆ ਜੋ ਇਹ ਪੀੜਤ ਲੋਕ ਨੇ, ਜੋ ਹੁਣੀ ਆਪਣੇ ਘਰ ਤੋਂ ਵਾਪਸ ਹੋਏ ਨੇ, ਕਿੰਨਾ ਨੁਕਸਾਨ ਹੋਇਆ, ਕੀ ਕੀ ਨੁਕਸਾਨ ਹੋਇਆ ਜਾਣਾਂਗੇ ਤੇ ਤੁਹਾਨੂੰ ਸਾਰੀ ਰਿਪੋਰਟ ਦੇਵਾਂਗੇ।
ਕੌਣ ਦੇਗਾ ਸਾਨੂੰ?
ਕੰਮ
ਫਰਿੱਜ ਦੇ, ਸਾਡਾ ਤਾਂ ਫਰਿੱਜ ਬਿਲਕੁਲ ਹੀ ਗਲ ਗਿਆ ਪਾਣੀ 'ਚ। ਬੈੱਡ, ਫਰਿੱਜ, ਅਲਮਾਰੀ, ਅਲਮਾਰੀ ਤਾਂ ਬਿਲਕੁਲ ਹੀ ਗਈ, ਬੈੱਡ, ਫਰਿੱਜ ਔਰ ਅਲਮਾਰੀ।
ਕੱਪੜੇ ਪਾਉਣ ਲਈ ਹੈਗੇ ਤੁਹਾਡੇ ਕੋਲ ਹੁਣ?
ਹੁਣ ਕੱਪੜੇ ਆ ਲਓ, ਦੇਖ ਲਓ ਕਿਹੜੇ ਕੱਪੜੇ ਪਾਏ ਨੇ, ਇੱਕ ਅੱਧਾ ਜੋੜਾ ਵੀ ਨਹੀਂ ਹੈਗਾ, ਸਾਰਾ ਢੇਰ ਲੱਗੇ ਪਏ ਉੱਧਰ।
ਬਿੰਦਰ ਜੀ।
ਅ, ਬਿੰਦਰ ਜੀ, ਅ, ਹੁਣ ਤੁਹਾਡੇ ਘਰਾਂ 'ਚ ਪਾਣੀ ਉਤਰਿਆ ਗਿਆ। ਪਿਛਲੇ ਸਮੇਂ ਤੋਂ ਜੋ ਵੀ ਹਾਲਾਤ ਹੋਏ ਨੇ, ਪ੍ਰਸ਼ਾਸਨ ਦਾ ਤੁਹਾਡਾ ਕੀ ਯੋਗਦਾਨ ਰਿਹਾ?
ਹਾਂਜੀ, ਹਜੇ ਫਿਲਹਾਲ ਦਾ ਪ੍ਰਸ਼ਾਸਨ ਦਾ ਹਜੇ ਤੱਕ ਸਾਨੂੰ ਕੋਈ ਪਾਣੀ 'ਚ ਨਹੀਂ ਪੁੱਛਣ ਆਇਆ ਜੀ, ਤੇ ਹੁਣ ਕੇ ਕਿਆ ਪੁੱਛੇਗਾ? ਵਿਚਾਰੇ ਆਏ ਆ ਟਰਾਲੀ ਟਰੂਲੀ, ਹੁਣ ਪਤਾ ਨਹੀਂ ਪ੍ਰਸ਼ਾਸਨ ਦੇ ਆ ਬੰਦੇ, ਪਿੰਡਾਂ ਦੇ ਆ, ਪਤਾ ਨਹੀਂ ਕਾਹਦੇ ਆ ਜੀ ਇਹ।
ਹੂੰ
ਹਾਂ, ਦਾਨ ਕਰਨ ਵਾਲੇ ਆਏ ਵੇ ਪਾਣੀ ਪੀਣ ਦਾ, ਹੋਰ ਕੀ ਹੈ।
ਵਿਚਾਰੇ ਆਏ ਆ, ਦਾਨ ਕਰਨ ਵਾਲੇ ਆਏ ਪਏ ਆ ਜੀ। ਕੁਛ ਵਿਚਾਰੇ ਪਹਿਲਾਂ ਹੀ ਪਿੰਡਾਂ ਦੇ ਆਏ ਸੀ, ਬਿਸਕੁਟ ਵਗੈਰਾ ਬੰਦ ਦੇ ਕੇ ਗਏ ਸੀ ਜਨਾਬ, ਉਹ ਵੀ ਖਾ ਕੇ ਸਾਰੇ ਆ, ਉਹ ਵੀ ਸੁੱਕੇ। ਠੀਕ ਹੈ ਜੀ, ਅਸੀਂ ਕੋਠੇ ਤੇ ਰਹੇ ਆ ਟੈਂਟ ਜਾ ਲਾ ਕੇ, ਪਰ ਇਹ ਸੀ ਸਰਕਾਰ ਸਰਕਾਰਾਂ ਨੇ ਕੀ ਕਰ ਰਿਹਾ, ਉਹਦੇ ਸਾਹਮਣੇ ਹੀ ਹੈ ਜਿਹੜੇ ਹਾਲਾਤ ਸੀ ਔਰ ਅਸੀਂ ਗੁਜ਼ਰੇ ਆ, ਸਾਨੂੰ ਪਤਾ ਹੀ।
ਸਰਕਾਰ ਨੇ ਕੁਝ ਵੀ ਨਹੀਂ ਕਰਿਆ ਜੀ।
ਸਾਡਾ ਵੀ ਸਮਾਨ ਦੇਖੋ ਘਰ ਜਾ ਕੇ, ਸਾਡੇ ਘਰਾਂ ਦਾ ਹਾਲਾਤ ਦੇਖੋ ਜਨਾਬ, ਅਸੀਂ ਪਤਾ ਨਹੀਂ ਕਿਵੇਂ ਨਿਕਲੇ ਆ ਬੱਚਿਆਂ ਲੈ ਕੇ, ਏਡੇ ਏਡੇ ਸੱਪ ਫਿਰਦੇ ਸੀ ਮਹਾਰਾਜ, ਕਿਵੇਂ ਬਚੋ ਕਰੇ ਕਿਵੇਂ ਨਹੀਂ। ਘਰ ਦੇ ਹਾਲਾਤ ਦੇਖੋ ਜਨਾਬ।
ਮੇਰਾ ਪਰਮਾਨੰਦ ਹੈ ਜੀ ਨਾਮ।
ਪਰਮਾਨੰਦ ਜੀ, ਅ, ਪਾਣੀ ਦੀ ਸਮੱਸਿਆ ਸੁੱਕੀ ਆ ਰਹੀ ਹੈ।
ਪਾਣੀ ਦੀ ਸਭ ਤੋਂ ਜ਼ਿਆਦਾ ਸਮੱਸਿਆ ਹੋਈ ਵੀ ਹੈ ਜੀ, ਲਾਈਟ ਹੈ ਨਹੀਂ, ਪਾਣੀ ਬਗੈਰ ਸਰ ਰਿਹਾ ਸਰ ਨਹੀਂ ਰਿਹਾ ਹੈਗਾ।
ਹੂੰ
ਬਸ ਇਹਨਾਂ ਨੂੰ ਵੀ ਸਰ, ਸਰਕਾਰ ਨੂੰ ਵੀ ਮੈਂ ਫੋਨ ਕਰਿਆ ਸੀ, ਸਵੇਰ ਦਾ ਕਰਿਆ ਵਾ, ਹਾਲ ਤੱਕ ਪਾਣੀ ਨਹੀਂ ਆਇਆ।
ਪਾਣੀ ਆਇਆ ਨਹੀਂ ਜੀ ਮਹਾਰਾਜ,
ਨਹੀਂ, ਤੁਸੀਂ ਕਿਸੇ ਕੋਈ ਉਰੇ ਕੋਈ ਨੁਮਾਇੰਦਾ, ਕੋਈ ਵਿਧਾਇਕ, ਐਮਐਲਏ ਕੋਈ ਇੱਥੇ ਪਹੁੰਚਿਆ?
ਕੋਈ ਨਹੀਂ ਆਇਆ ਮਹਾਰਾਜ।
ਕੋਈ ਵੀ ਨਹੀਂ ਪਹੁੰਚਿਆ ਜੀ, ਕੋਈ ਵੀ ਨਹੀਂ ਆਇਆ।
ਕੋਈ ਹਾਲ ਚਾਲ ਨਹੀਂ ਪੁੱਛਣਾ ਹੈ?
ਸਰਕਾਰ, ਮੈਂ ਉਹਨਾਂ ਦੇ ਜਿਹੜੇ ਮੈਂਬਰ ਬਣਾਏ ਵੇ ਉਹਨਾਂ ਨੂੰ ਫੋਨ ਕਰਿਆ ਕਿ ਵੀ ਆ ਕੇ ਸਾਨੂੰ ਪਾਣੀ ਭੇਜ ਦਿਓ, ਪਾਣੀ ਹਾਲ ਤੱਕ ਨਹੀਂ ਆਇਆ ਉਹਨਾਂ।
ਇੱਥੇ ਐਮਸੀ ਕਿਹੜਾ?
ਐਮਸੀ ਨਹੀਂ ਉਰੇ ਹਾਲ ਤੇ ਵੋਟਾਂ ਨਹੀਂ ਪਈਆਂ ਐਮਸੀ ਦੀਆਂ। ਐਮਸੀ ਗਿੰਨੀ ਆ ਪਹਿਲਾਂ ਦਾ ਪੁਰਾਣਾ, ਫਿਰ
ਹਾਂ ਜੀ।
ਹਾਲ ਚਾਲ ਪੁੱਛਾਂਗੇ।
ਨਾ ਗਿੰਨੀ ਨਹੀਂ ਵੀ ਪੁੱਛਿਆ, ਫੋਨ ਹੀ ਨਹੀਂ ਕਰਿਆ ਅਗਲੇ ਨੇ।
ਸਰ, ਕੀ ਨਾਮ ਆਪਣਾ ਜੀ?
ਮੇਰਾ ਹੈਗਾ ਜੀ ਰਵੀ ਕੁਮਾਰ ਜੀ।
ਰਵੀ ਕੁਮਾਰ ਜੀ, ਤੁਹਾਡੀ ਕਲੋਨੀ 'ਚ ਹੁਣ ਪਾਣੀ ਉਤਰਿਆ, ਤੁਸੀਂ ਪਾਣੀ ਸਮੇਂ ਉੱਪਰ ਸੀ ਜਾਂ ਆਪਣੇ ਕਿਤੇ ਬਾਹਰ ਸੀ?
ਹਾਂਜੀ, ਉੱਪਰ ਸੀਗਾ ਜੀ, ਕੋਠੇ 'ਤੇ ਬੈਠੇ ਸੀ।
ਕਿੰਨੇ ਦਿਨ ਤੋਂ?
ਇਹ ਸਾਨੂੰ ਹੋ ਗਏ ਤਿੰਨ ਤੋਂ ਚਾਰ ਦਿਨ ਜੀ।
ਤੇ ਖਾਣ ਪੀਣ ਲਈ ਕੁਛ ਆਇਆ?
ਕੁਛ ਵੀ ਨਹੀਂ ਜੀ।
ਕੋਈ ਇੱਥੇ
ਇਹ ਮੈਂ ਕਹਿੰਦਾ ਜੀ ਪਿੰਡਾਂ ਵਾਲੇ ਜਿਹੜੇ ਰੱਬ ਮਾਲਕ ਇਹਨਾਂ ਨੂੰ ਲੰਮੀ ਉਮਰਾਂ ਦੇਣ, ਜਿਹੜੇ ਸਾਨੂੰ ਖਾਣ ਵਾਸਤੇ ਕੱਲ੍ਹ ਵੀ ਦੇ ਕੇ ਗਏ ਆ, ਅੱਜ ਤੁਹਾਡੇ ਸਾਹਮਣੇ ਪਾਣੀ ਦਾ ਟੈਂਕਰ ਲੈ ਕੇ ਆਏ ਆ। ਨਹੀਂ ਤਾਂ ਸਾਨੂੰ ਕਿਸੇ ਦੀ ਆਸ ਹੈ ਨਹੀਂ, ਨਿਕੰਮੇ ਬੰਦੇ ਆ।
ਕੋਈ ਇੱਥੇ ਐਮ ਸੀ, ਕੋਈ ਕੌਸ਼ਲ, ਕੋਈ ਪ੍ਰਧਾਨ ਪ੍ਰਧੂਨ ਇੱਥੇ ਆਇਆ?
ਕੁਛ ਵੀ ਨਹੀਂ ਹੈ ਜੀ, ਮੈਂ ਕਹਿੰਦਾ ਸਵਾਲ ਹੀ ਪੈਦਾ ਨਹੀਂ ਹੁੰਦਾ। ਤੁਸੀਂ ਐਂ ਕਰੋ, ਆਹ ਸਾਡੇ ਕੱਪੜੇ ਦੇਖੋ ਅਤੇ ਸਾਡੇ ਜਿਹੜੇ ਫਰਨੀਚਰ ਪਏ ਆ, ਇਹ ਸਾਰੇ ਦੇਖੋ, ਟਰੰਕ, ਬੈੱਡ ਸਾਰੇ ਪਾਣੀ ਦੇ ਵਿੱਚ ਤਰੋ ਤਾਜ਼ਾ ਹੋਏ ਪਏ ਆ। ਹੁਣ ਦੱਸੋ ਇਹੋ ਜਿਹੀ ਸਰਕਾਰ ਦਾ ਅਸੀਂ ਕੀ ਕਰਨਾ ਜੀ?
ਜੀ ਦੇਖੋ, ਪੇਟੀ 'ਚ ਪਾਣੀ ਵੜ ਗਿਆ, ਕੱਪੜੇ ਵੀ ਨਹੀਂ ਪਾਉਣ ਨੂੰ ਹੈ, ਬਿਸਤਰੇ ਉਸਤਰੇ ਸਾਰੇ ਗਿੱਲੇ ਹੋਏ ਪੜੇ ਹੈ।
ਖਾਣ ਨੂੰ
ਖਾਣ ਨੂੰ ਵੀ ਕੁਝ ਨਹੀਂ।
ਕੋਈ ਆਇਆ ਸਰਕਾਰ ਦਾ ਨੁਮਾਇੰਦਾ ਇੱਥੇ?
ਕੋਈ ਨਹੀਂ ਆਇਆ ਜੀ। ਉੱਧਰ ਆਏ ਹੁਣ ਰਾਸ਼ਨ ਦੇਣਗੇ।
ਸਰਕਾਰ ਦਾ ਕੋਈ ਆਇਆ ਨਹੀਂ? ਕੋਈ ਐਮਐਲਏ ਮੁੱਲ ਇੱਥੇ ਵੋਟਾਂ ਲੈਣ ਆਉਂਦੇ ਆ?
ਨਹੀਂ ਜੀ, ਕੋਈ ਨਹੀਂ ਆਇਆ। ਹਾਂਜੀ, ਵੋਟਾਂ ਲੈਣ ਆਉਂਦੇ।
ਵੋਟਾਂ ਤਾਂ ਪਹਿਲਾਂ ਹੀ ਲੈਣਗੇ।
ਦਾ ਪਿੰਡ ਭਰਾਜ ਆ ਵੀਰ ਜੀ, ਸੰਗਰੂਰ ਜ਼ਿਲ੍ਹੇ ਦਾ। ਵੈਸੇ ਇੱਥੇ ਪੰਦਰਾਂ ਵੀਹ ਵੀਹ ਕਿਲੋਮੀਟਰ ਆ ਇੱਥੋਂ। ਉੱਥੋਂ ਅਸੀਂ ਲੰਗਰ ਬਣਾ ਕੇ ਲਿਆਏ ਆ ਤੇ ਨਾਲੇ ਪਾਣੀ ਦੇ ਟੈਂਕਰ ਲੈ ਕੇ ਆਏ ਆ। ਇੱਥੇ ਸਾਨੂੰ ਮਤਲਬ ਜਦੋਂ ਰੋਡ ਤੇ ਜਾ ਰਹੇ ਸੀ ਪਤਾ ਲੱਗਿਆ, ਕਹਿੰਦੇ ਵੀ ਕਈ ਦਿਨ ਤੋਂ ਬਾਈ ਜੀ ਉਹਨਾਂ ਨੇ ਦੱਸਿਆ ਵੀ ਲਾਈਟ ਨਹੀਂ ਆਈ, ਪਾਣੀ ਦੀ ਬਹੁਤ ਕਿੱਲਤ ਆ। ਫਿਰ ਅਸੀਂ ਇੱਧਰ ਲੈ ਕੇ ਆਏ। ਮੈਂ ਕਿਹਾ ਯਾਰ ਬੰਦਿਆਂ ਨੂੰ ਦੇਖ ਕੇ ਜਾਣਾ ਚਾਹੀਦਾ ਉੱਧਰ ਸਾਰੇ ਜਿੱਥੇ ਤਾਂ ਮਤਲਬ ਬਾਹਲੇ ਫਿਰੀ ਜਾਂਦੇ ਆ, ਜਿੱਥੇ ਫਿਰਦੇ ਆ, ਲੋੜ ਮੁਤਾਬਕ ਵੰਡ ਵੰਡ ਕੇ ਜਾਣਾ ਚਾਹੀਦਾ ਸਾਰੇ ਕਿਤੇ। ਉਰੇ ਹੁਣ ਪਾਣੀ ਤੋਂ ਵੀ ਬੰਦੇ ਬੈਠੇ ਆ, ਸਾਰਿਆਂ ਨੂੰ ਮਤਲਬ।
ਸਰ, ਪੰਜਾਬ ਸਰਕਾਰ ਨੂੰ ਕਿਵੇਂ ਦੇਖਦੇ ਹੋ?
ਪੰਜਾਬ ਸਰਕਾਰ ਦੇਖੋ ਜੀ ਕਰ ਤਾਂ ਰਹੀ ਆ ਹਨੀ ਵੈਸੇ, ਪਰ ਇਹ ਲੋਕਾਂ ਦਾ ਬੁਰਾ ਹਾਲ ਆ, ਬੁਰਾ ਹਾਲ ਆ।
ਕੀ
ਪਾਣੀ ਕਿੰਨੀ ਦੇਖੋ ਤੁਸੀਂ, ਪੀਣ ਦੇ ਪਾਣੀ ਕਿੰਨੀ ਬਹੁਤ ਔਖਾ ਹੋਇਆ ਪਿਆ ਇਹਨਾਂ ਦਾ।
ਨਹਾਉਣ ਲਈ ਵੀ ਪਰੇਸ਼ਾਨੀ ਆ?
ਹਾਂ, ਨਹਾਉਣ ਦੀ ਪੀਣ ਦੀ ਬਹੁਤ ਪਰੇਸ਼ਾਨੀ ਆ। ਹੁਣ ਆਹ ਦੇਖੋ ਸਮਾਨ ਸਮੂਨ ਇਹਨਾਂ ਦਾ ਬਾਹਰ ਪਿਆ, ਕਿੱਦਾਂ ਤੱਕ ਪਾਣੀ ਆ ਗਿਆ।
ਤੁਸੀਂ ਕਿੰਨੇ ਦਿਨਾਂ ਤੋਂ ਸੇਵਾ ਕਰ ਰਹੇ ਹੋ?
ਹਾਂਜੀ, ਅਸੀਂ ਵੀਰ ਜੀ ਕੱਲ ਤੋਂ, ਕੱਲ ਅਸੀਂ ਪ੍ਰਸ਼ਾਦੇ ਲੈ ਕੇ ਆਏ ਸੀ, ਅੱਜ ਅਸੀਂ ਚੌਲ ਵਗੈਰਾ ਬਣਾ ਕੇ ਸਾਡੀਆਂ ਦੂਜੀਆਂ ਟਰਾਲੀਆਂ ਉਧਰ ਲੰਘ ਗਈਆਂ, ਇਹ ਪਾਣੀ ਵਾਲੇ ਟੈਂਕਰ ਅਸੀਂ ਇੱਧਰ ਲੈ ਕੇ ਆਏ। ਬਾਈ ਉਹ ਕਹਿੰਦੇ ਸਾਨੂੰ ਲੋੜ ਆ ਪਾਣੀ ਦੀ।
ਕੀ ਅਪੀਲ ਕਰਨਾ ਚਾਹੁੰਦੇ ਹੋ ਆਪਣੇ ਸੇਵਾਦਾਰਾਂ ਨੂੰ ਹੋਰਾਂ ਨੂੰ?
ਬਿਲਕੁਲ ਬਾਈ ਜੀ, ਦੇਖੋ ਮੁਸੀਬਤ ਦਾ ਟਾਈਮ ਆ ਇਹ, ਨਿਕਲ ਕੇ ਆਪਣੇ ਲੋੜਵੰਦ ਭਰਾ ਹੀ ਨੇ ਵੀ ਆਪਣੇ, ਇਹਨਾਂ ਦੀ ਮਦਦ ਕਰਨੀ ਚਾਹੀਦੀ ਆ। ਜੋ ਵੀ ਜੀਤੋਂ ਵੀ ਜਿੰਨਾ ਵੀ ਸਰਦਾ, ਕੋਈ ਲੰਗਰ ਪਾਣੀ ਰਾਹੀਂ, ਕੋਈ ਪਾਣੀ, ਕੋਈ ਪਸ਼ੂਆਂ ਨੂੰ ਚਾਰਾ ਤੂੜੀ, ਜੋ ਜਿੱਧਰ ਵੀ ਲੋੜ ਆ ਉਹਨੂੰ ਮਦਦ ਕਰਨੀ ਚਾਹੀਦੀ ਹੈ।